Let him complete. ਜੀ ਜੀ ਪਲੀਜ਼।
ਕੱਢ ਲੈਣ ਕੱਢ ਲੈਣ ਤੋਂ ਭੜਾਸ ਭੜਾਸ ਹੀ ਕੱਢਦੇ ਆ ਜੀ।
ਜੀ ਜੀ।
ਦੇਸ਼ ਦੀ ਰਾਜਧਾਨੀ 'ਚ ਤਿੰਨ ਵਾਰੀ ਜ਼ੀਰੋ ਹੈ ਜੀ ਕਾਂਗਰਸ ਦੀ, ਤਿੰਨ ਵਾਰੀ ਜ਼ੀਰੋ ਦੇਸ਼ ਦੀ ਰਾਜਧਾਨੀ 'ਚ। ਇਹ ਗੱਲਾਂ ਕਰਦੇ ਆ ਤੁਸੀਂ ਕਦੇ ਨਹੀਂ ਆਉਣਾ। ਅਸੀਂ ਕਦੋਂ ਆਉਣਾ ਚਾਹੁੰਦੇ ਆ ਜੀ? ਅਸੀਂ ਤਾਂ ਆਉਣੇ ਹੀ ਨਹੀਂ ਸੀ, ਅਸੀਂ ਤਾਂ ਹੋਰ ਕੰਮ ਕਰਦੇ ਸੀਗੇ ਜੀ। ਜੇ ਕਿਤੇ ਤੁਸੀਂ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਕੀ ਸੀਗੀ ਜੀ ਇੱਧਰ? ਤੂੰ ਦੱਸੇ ਤੁਹਾਡੀਆਂ ਘਾਟਾਂ ਕਰਕੇ ਆਇਆ ਮੈਂ, ਕਰਤੂਤਾਂ ਨਹੀਂ ਕਹਿੰਦਾ ਹੁਣ। ਆ ਫੇਰ ਫੇਰ ਖੜੇ ਹੋ ਜਾਂਦੇ ਯਾਰ।
ਮੈਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਬਹੁਤ ਮਿਲਣਾ ਹੈ, ਬਹੁਤ ਮਿਲਣਾ ਹੈ। ਕਿਰਪਾ ਕਰਕੇ ਆਪਾਂ ਸਮਾਂ ਵੇਸਟ ਨਾ ਕਰੀਏ। ਹਾਂ ਚੀਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਰਪਾਲ ਸਿੰਘ ਚੀਮਾ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਮੈਂ ਆਪੋਜੀਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ, ਬਾਜਵਾ ਸਾਹਿਬ ਪਲੀਜ਼ ਇੱਕ ਮਿੰਟ ਸੁਣ ਲਓ। ਬਾਜਵਾ ਸਾਹਿਬ ਪਲੀਜ਼, ਬਾਜਵਾ ਸਾਹਿਬ ਗੱਲ ਤਾਂ ਸੁਣ ਲਓ।
ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਬਾਜਵਾ ਸਾਹਿਬ ਗੱਲ ਨਹੀਂ ਸੁਣ ਸਕਦੇ? ਇੱਕ ਮਿੰਟ ਦੀ ਗੱਲ ਸੁਣ ਲਓ।
ਚਲੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਚੀਮਾ ਜੀ।
ਕੱਲ ਤੁਸੀਂ, ਇੱਕ ਮਿੰਟ ਸਪੀਕਰ ਸਾਹਿਬ ਪਲੀਜ਼, ਇੱਕ ਮਿੰਟ ਮੈਨੂੰ ਕਰ ਲੈਣ ਦਿਓ ਕੰਪਲੀਟ।
ਨਹੀਂ ਨਹੀਂ, ਮੈਂ ਮੈਂ ਨਹੀਂ ਬੋਲੂ, ਤੁਸੀਂ ਕੰਪਲੀਟ ਕਰ ਲਿਓ।
ਕੱਲ ਪੀਏਸੀ ਦੀ ਮੀਟਿੰਗ 'ਚ ਬਾਜਵਾ ਸਾਹਿਬ ਨੇ ਕੀ ਕਿਹਾ ਸੀਗਾ ਕਿ ਜੀ ਸੈਸ਼ਨ ਵਧਾਓ ਵਧਾਓ, ਅਸੀਂ ਸਾਥ ਦੇਵਾਂਗੇ, ਬੈਠ ਕੇ ਬੰਦਿਆਂ ਵਾਂਗ ਗੱਲ ਕਰਾਂਗੇ। ਹੁਣ ਕੀ ਹੋ ਗਿਆ ਇਹਨਾਂ ਨੂੰ? ਹੈ, ਹੁਣ ਕੀ ਹੋ ਗਿਆ ਇਹਨਾਂ ਨੂੰ? ਅਸੀਂ ਸੈਸ਼ਨ ਵਧਾਤਾ, ਅਸੀਂ ਸੈਸ਼ਨ ਵਧਾਤਾ।
ਚਲੋ ਠੀਕ ਹੈ,
ਨਹੀਂ, ਹੁਣ ਤੁਸੀਂ ਬੈਠ ਕੇ, ਮੇਰਾ ਕਹਿਣ ਦਾ ਭਾਵ ਆ ਤੁਸੀਂ ਦੋ ਦੋ ਚਾਰ ਦਿਨ ਕਰਤਾ, ਤੁਸੀਂ ਗੱਲ ਨਹੀਂ ਸੁਣਨਾ ਚਾਹੁੰਦੇ ਹੈਗੇ।
ਆਪਾਂ ਕਰ ਆਪਾਂ ਕਰਾਂਗੇ ਜੀ ਸਭ ਕੁਝ।
ਉਹ ਜਨਾਬ ਦੋ ਦੋ ਚਾਰ ਦਿਨ ਵਧਾ ਦੇਵਾਂਗੇ ਤੁਹਾਨੂੰ, ਉਹ ਦੇਵਾਂਗੇ ਗੁਰੂ ਜੀ, ਦੇਵਾਂਗੇ। ਬਾਜਵਾ ਸਾਹਿਬ, ਬਾਜਵਾ ਸਾਹਿਬ, ਤੁਹਾਨੂੰ ਦੋ ਦਿਨ ਦਾ ਤੁਹਾਨੂੰ ਦੋ ਦਿਨ ਦਾ ਸੈਸ਼ਨ ਵਧਿਆ ਨਹੀਂ, ਵਧਾਇਆ ਨਹੀਂ ਦੋ ਦਿਨ ਦਾ ਸੈਸ਼ਨ ਵਧਾ, ਫਿਰ ਕਰਾਂਗੇ ਗੱਲ।
ਚਲੋ ਬੈਠੋ, ਆਪਣਾ ਮਾਈਕ ਬੰਦ ਕਰੋ ਜੀ, ਮਾਈਕ ਮਾਈਕ ਬੰਦ ਕਰੋ।
ਅੱਜ ਤਾਂ ਗੱਲ।
ਅਹ, ਇੱਕ ਮਿੰਟ ਸੀਐਮ ਸਾਹਿਬ, ਇੱਕ ਮਿੰਟ ਸੀਐਮ ਚੀਮਾ ਜੀ ਬੈਠੋ ਤੁਸੀਂ।
ਹਜੇ ਬਾਜਵਾ ਸਾਹਿਬ, ਬਾਏ ਐਲਓਪੀ ਸਾਹਿਬ,
ਚੀਮਾ ਜੀ, ਸੀਐਮ ਸਾਹਿਬ ਖੜੇ ਆ। ਚੀਮਾ ਜੀ, ਸੀਐਮ ਸਾਹਿਬ ਖੜੇ ਆ ਜੀ।
ਐਲ ਐਲਓਪੀ ਸਾਹਿਬ,
LOP ਸਾਹਿਬ ਬੈਠੋ ਤੁਸੀਂ, let him complete, let him complete.
LOP ਸਾਹਿਬ, ਹਜੇ ਬਾਰਾਂ ਵਜੇ ਨੇ। ਉਹ ਦੇਖੋ ਘੜੀ ਤਾਂ ਦੇਖੋ, ਹਜੇ ਬਾਰਾਂ ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ। ਆ ਫਿਰ ਆ ਫਿਰ ਫਿਰ ਇਹ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਇਹ ਸਰਦਾਰਾਂ ਨੂੰ ਬਾਰਾਂ ਵੱਜ ਗਏ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ ਉਹ ਰਿਕਾਰਡ ਨਾ ਕੀਤਾ ਜਾਵੇ।
ਆ ਕੀ ਹੈ? ਆ ਕੀ ਹੈ? ਆਹ ਤਾਂ ਯਾਰ ਨਫ਼ਰਤ ਆ ਯਾਰ, ਇਹ
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਕਿਹਦੇ ਵੱਜ ਗਏ? ਬਾਰਾਂ ਵੱਜ ਗਏ।
Let him complete. ਜੀ ਜੀ ਪਲੀਜ਼।
ਕੱਢ ਲੈਣ ਕੱਢ ਲੈਣ ਤੋਂ ਭੜਾਸ ਭੜਾਸ ਹੀ ਕੱਢਦੇ ਆ ਜੀ।
ਜੀ ਜੀ।
ਦੇਸ਼ ਦੀ ਰਾਜਧਾਨੀ 'ਚ ਤਿੰਨ ਵਾਰੀ ਜ਼ੀਰੋ ਹੈ ਜੀ ਕਾਂਗਰਸ ਦੀ, ਤਿੰਨ ਵਾਰੀ ਜ਼ੀਰੋ ਦੇਸ਼ ਦੀ ਰਾਜਧਾਨੀ 'ਚ। ਇਹ ਗੱਲਾਂ ਕਰਦੇ ਆ ਤੁਸੀਂ ਕਦੇ ਨਹੀਂ ਆਉਣਾ। ਅਸੀਂ ਕਦੋਂ ਆਉਣਾ ਚਾਹੁੰਦੇ ਆ ਜੀ? ਅਸੀਂ ਤਾਂ ਆਉਣੇ ਹੀ ਨਹੀਂ ਸੀ, ਅਸੀਂ ਤਾਂ ਹੋਰ ਕੰਮ ਕਰਦੇ ਸੀਗੇ ਜੀ। ਜੇ ਕਿਤੇ ਤੁਸੀਂ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਕੀ ਸੀਗੀ ਜੀ ਇੱਧਰ?
ਤੂੰ ਦੱਸੇ ਤੁਹਾਡੀਆਂ ਘਾਟਾਂ ਕਰਕੇ ਆਇਆ ਮੈਂ, ਕਰਤੂਤਾਂ ਨਹੀਂ ਕਹਿੰਦਾ ਹੁਣ। ਆ ਫੇਰ ਫੇਰ ਖੜੇ ਹੋ ਜਾਂਦੇ ਯਾਰ।
ਮੈਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਬਹੁਤ ਮਿਲਣਾ ਹੈ, ਬਹੁਤ ਮਿਲਣਾ ਹੈ। ਕਿਰਪਾ ਕਰਕੇ ਆਪਾਂ ਸਮਾਂ ਵੇਸਟ ਨਾ ਕਰੀਏ। ਹਾਂ ਚੀਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਰਪਾਲ ਸਿੰਘ ਚੀਮਾ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਮੈਂ ਆਪੋਜੀਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ, ਬਾਜਵਾ ਸਾਹਿਬ ਪਲੀਜ਼ ਇੱਕ ਮਿੰਟ ਸੁਣ ਲਓ। ਬਾਜਵਾ ਸਾਹਿਬ ਪਲੀਜ਼, ਬਾਜਵਾ ਸਾਹਿਬ ਗੱਲ ਤਾਂ ਸੁਣ ਲਓ।
ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਬਾਜਵਾ ਸਾਹਿਬ ਗੱਲ ਨਹੀਂ ਸੁਣ ਸਕਦੇ? ਇੱਕ ਮਿੰਟ ਦੀ ਗੱਲ ਸੁਣ ਲਓ।
ਚਲੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਚੀਮਾ ਜੀ।
ਕੱਲ ਤੁਸੀਂ, ਇੱਕ ਮਿੰਟ ਸਪੀਕਰ ਸਾਹਿਬ ਪਲੀਜ਼, ਇੱਕ ਮਿੰਟ ਮੈਨੂੰ ਕਰ ਲੈਣ ਦਿਓ ਕੰਪਲੀਟ।
ਨਹੀਂ ਨਹੀਂ, ਮੈਂ ਮੈਂ ਨਹੀਂ ਬੋਲੂ, ਤੁਸੀਂ ਕੰਪਲੀਟ ਕਰ ਲਿਓ।
ਕੱਲ ਪੀਏਸੀ ਦੀ ਮੀਟਿੰਗ 'ਚ ਬਾਜਵਾ ਸਾਹਿਬ ਨੇ ਕੀ ਕਿਹਾ ਸੀਗਾ ਕਿ ਜੀ ਸੈਸ਼ਨ ਵਧਾਓ, ਵਧਾਓ, ਅਸੀਂ ਸਾਥ ਦੇਵਾਂਗੇ, ਬੈਠ ਕੇ ਬੰਦਿਆਂ ਵਾਂਗ ਗੱਲ ਕਰਾਂਗੇ। ਹੁਣ ਕੀ ਹੋ ਗਿਆ ਇਹਨਾਂ ਨੂੰ? ਹੈ ਹੁਣ ਕੀ ਹੋ ਗਿਆ ਇਹਨਾਂ ਨੂੰ? ਅਸੀਂ ਸੈਸ਼ਨ ਵਧਾਤਾ, ਅਸੀਂ ਸੈਸ਼ਨ ਵਧਾਤਾ।
ਚਲੋ ਠੀਕ ਹੈ,
ਨਹੀਂ, ਹੁਣ ਤੁਸੀਂ ਬੈਠ ਕੇ, ਮੇਰਾ ਕਹਿਣ ਦਾ ਭਾਵ ਆ ਤੁਸੀਂ ਦੋ ਦੋ ਚਾਰ ਦਿਨ ਕਰਤਾ, ਤੁਸੀਂ ਗੱਲ ਨਹੀਂ ਸੁਣਨਾ ਚਾਹੁੰਦੇ ਹੈਗੇ।
ਆਪਾਂ ਕਰ ਲਿਓ। ਆਪਾਂ ਕਰਾਂਗੇ ਜੀ ਸਭ ਕੁਝ।
ਉਹ ਜਨਾਬ ਦੋ ਦੋ ਚਾਰ ਦਿਨ ਵਧਾ ਦੇਵਾਂਗੇ ਤੁਹਾਨੂੰ, ਉਹ ਦੇਵਾਂਗੇ ਗੁਰੂ ਜੀ, ਦੇਵਾਂਗੇ। ਬਾਜਵਾ ਸਾਹਿਬ, ਬਾਜਵਾ ਸਾਹਿਬ ਤੁਹਾਨੂੰ ਦੋ ਦਿਨ ਦਾ, ਤੁਹਾਨੂੰ ਦੋ ਦਿਨ ਦਾ ਸੈਸ਼ਨ ਵਧਿਆ ਨਹੀਂ, ਵਧਾਇਆ ਨਹੀਂ ਦੋ ਦਿਨ ਦਾ ਸੈਸ਼ਨ ਵਧਾ, ਫਿਰ ਕਰਾਂਗੇ ਗੱਲ।
ਚਲੋ ਬੈਠੋ, ਆਪਣਾ ਮਾਈਕ ਬੰਦ ਕਰੋ ਜੀ, ਮਾਈਕ ਮਾਈਕ ਬੰਦ ਕਰੋ।
ਅੱਜ ਤਾਂ ਗੱਲ।
ਅਹ, ਇੱਕ ਮਿੰਟ ਸੀਐਮ ਸਾਹਿਬ, ਇੱਕ ਮਿੰਟ ਸੀਐਮ ਚੀਮਾ ਜੀ ਬੈਠੋ ਤੁਸੀਂ।
ਹਜੇ ਬਾਜਵਾ ਸਾਹਿਬ, ਬਾਈ LOP ਸਾਹਿਬ,
ਚੀਮਾ ਜੀ, ਸੀਐਮ ਸਾਹਿਬ ਖੜੇ ਆ। ਚੀਮਾ ਜੀ, ਸੀਐਮ ਸਾਹਿਬ ਖੜੇ ਆ ਜੀ।
L LOP ਸਾਹਿਬ,
LOP ਸਾਹਿਬ ਬੈਠੋ ਤੁਸੀਂ, let him complete, let him complete.
LOP ਸਾਹਿਬ, ਹਜੇ ਬਾਰਾਂ ਵਜੇ ਨੇ। ਉਹ ਦੇਖੋ ਘੜੀ ਤਾਂ ਦੇਖੋ, ਹਜੇ ਬਾਰਾਂ ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ। ਆ ਫਿਰ ਆ ਫਿਰ ਫਿਰ ਇਹ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ ਫਿਰ? ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ, ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਇਹ ਸਰਦਾਰਾਂ ਨੂੰ ਬਾਰਾਂ ਵੱਜ ਗਏ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆ ਕੀ ਹੈ? ਆ ਕੀ ਹੈ? ਆਹ ਤਾਂ ਯਾਰ ਨਫ਼ਰਤ ਆ ਯਾਰ, ਇਹ
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਕਿਹਦੇ ਵੱਜ ਗਏ? ਬਾਰਾਂ ਵੱਜ ਗਏ।
ਮੈਂ ਸਿੱਖੀ ਦਾ।